ਡੇਰਾ ਪਤਾ ਪੰਜਾਬ ਕੋਟ ਵਿਖੇ ਸਾਰੀ ਸੰਗਤ ਨੂੰ ਪਹੁੰਚਣ ਤੇ ਜੀ ਆਇਆਂ ਤੇ ਲੱਖ ਲੱਖ ਵਧਾਈ ਦਿੰਦਾ।
ਇੰਨਾ ਤੁਹਾਡਾ ਬੱਚਾ ਜਿਹੜਾ ਉਹ ਕੁਸ਼ਤੀ ਜਾਂਦੀ ਹੈ, ਖੇਡ ਕਬੱਡੀ ਆ, ਪਰ ਸਾਡੇ ਖਾੜੇ ਦਾ ਪਹਿਲਵਾਨ ਨਹੀਂ ਹੈ ਇਹ। ਤੇ ਬਾਹਰ ਚੱਲ ਕੇ ਜਿਹੜਾ ਅਰਦਾਸ ਕਰ ਕਰੋ ਬਈ। ਧੰਨਵਾਦ ਸਾਰਿਆਂ ਦਾ।
ਜਿਸ ਤਰ੍ਹਾਂ ਇਹ ਮੇਲਾ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਹੈ, ਹੁੰਮ ਹੁਮਾ ਕੇ ਸੰਗਤਾਂ ਇਸ ਵਾਰ ਵੀ ਬਹੁਤ ਪਹੁੰਚੀਆਂ ਤੇ ਦੂਰੋਂ ਦੂਰੋਂ ਪਹੁੰਚੀਆਂ ਹਨ।
ਮਾਨ ਸਤਿਕਾਰ ਇਹ ਨੰਗਲ ਵਾਲਿਆਂ ਆਪੀਆਂ ਵਾਲੇ ਸੰਦੀਪ ਦੇ ਭਤੀਜੇ ਦਾ ਮੁੰਡਾ, ਅੰਗਰੇਜ਼ ਦੇ ਭਤੀਜੇ ਦਾ ਕੰਮਾ, ਗੁਰਪ੍ਰੀਤ ਸਿੰਘ ਦੇ ਭਤੀਜੇ ਦਾ ਮੁੰਡਾ, ਪੱਟਾ ਵੇਖੋ ਪਹਿਲਵਾਨ ਦਾ ਪੁੱਠਾ ਜਿਹੜਾ ਕੁਸ਼ਤੀ ਚਿੱਤ ਕੀਤੀ ਹੈ, ਚਿੱਤ ਕੀਤੀ ਹੈ ਆਹ ਮੁੰਡੇ ਨੇ।
ਮੈਂ ਸਾਰੀਆਂ ਸੰਗਤਾਂ ਦਾ ਪਹੁੰਚਣ ਤੇ ਹਾਰਦਿਕ ਸਵਾਗਤ ਕਰਦਾ ਹਾਂ ਅਤੇ
ਆਹ ਕੁਸ਼ਤੀ ਹੈਪੀ ਦੀ ਹੈ, ਹੈਪੀ ਫਗਵਾੜੇ ਵਾਲਾ, ਨਾਲ ਹਿੰਮਤ ਹੈ ਸ਼ਾਹਕੋਟ ਵਾਲਾ ਪਹਿਲਵਾਨ ਕੁਸ਼ਤੀ ਕਰ ਰਹੇ ਆ।
ਆਹ ਇਹ ਛਿੰਝ ਮੇਲਾ ਜੋ ਵੀ ਇੱਥੇ ਬਹੁਤ ਦੇਰ ਤੋਂ ਮਨਾਇਆ ਜਾਂਦਾ ਹੈ।
ਵਧੀਆ ਤੇਜ਼ ਕੁਸ਼ਤੀ ਹੈ। ਚਰਨਜੀਤ ਸਿੰਘ ਜੀ ਸਾਡੇ ਵੀਰ ਹੈ, ਪ੍ਰਧਾਨ ਜੀ ਹੈ, ਵਧੀਆ ਬੋਲਦੇ ਦਾ ਧੰਨਵਾਦ ਧਾਨ ਹੈ ਇਹਨਾਂ ਦਾ ਅੱਜ ਸੈਕਿੰਡ
ਤੇ ਸਾਡੇ ਪਹਿਲਾਂ ਮਹੰਤ ਸੰਤ ਰਾਮ ਜੀ, ਉਹਨਾਂ ਨੂੰ ਬਹੁਤ ਜਾਣੀ ਕਿ ਕੁਸ਼ਤੀਆਂ ਦਾ ਸ਼ੌਂਕ ਸੀ, ਉਹ ਆਪ ਵੀ ਬਹੁਤ ਤਗੜੇ ਪਹਿਲਵਾਨ ਸਨ।
ਬਹੁਤ ਵਧੀਆ ਕੁਸ਼ਤੀ ਹੈ।
ਸੋ ਉਦੋਂ ਤੋਂ ਹੀ ਇਹ ਛਿੰਝ ਮੇਲਾ ਜੋ ਹਰ ਸਾਲ ਦੀ ਤਰ੍ਹਾਂ ਮਨਾਇਆ ਜਾ ਰਿਹਾ ਹੈ।
ਕੁੰਡੀਆਂ ਦੇ ਸਿੰਘ ਫਸਣ ਵਾਲੀ ਗੱਲ ਹੈ। ਨੰਗਲ ਅੰਬੀਆਂ ਦਾ ਅੱਜ ਦਾ
ਸਰਦਾਰ ਬਲਵੀਰ ਸਿੰਘ ਜੀ, thank you ਰਾਜਾ ਪੰਜਾਬੀ, ਧੰਨਵਾਦ ਜੀ।
ਸੋ ਸਾਡੇ ਬਹੁਤ ਤਗੜੇ ਪਹਿਲਵਾਨ ਆਏ ਹਨ ਲਿਆਕਤ ਨਵੇਂ ਪਿੰਡ ਤੋਂ, ਤੇ ਉਹਨਾਂ ਦੇ ਨਾਲ ਪਹਿਲਵਾਨ ਜੋ ਬਹੁਤ ਤਗੜੇ ਪਹਿਲਵਾਨ ਦੀ ਕੁਸ਼ਤੀ ਹੋ ਰਹੀ ਹੈ।
ਮੰਗੀ ਹੱਥ ਦਾ ਕਰ ਵੀ ਕਮੇਟੀ ਵਾਲਾ ਮੈਂ ਵੀ ਪਰਚੀ ਲੈ ਕੇ ਪੈਸੇ ਬਿਸ਼ਨਪੁਰ, ਇਹ ਨਾਲ ਹੀ ਕੋਸ਼ਿਸ਼ ਸ਼ੁਰੂ ਕਰਾਓ ਜੀ। ਲੈ ਕੇ ਪਰਚੀ ਜੀ।
ਸੋ ਮੈਂ ਸਾਰੀਆਂ ਸੰਗਤਾਂ ਨੂੰ ਕਹਿੰਦਾ ਕਿ ਇਹ ਬਹੁਤ ਵੱਡੇ ਵੱਡੇ ਪਹਿਲਵਾਨ, ਜਿਸ ਤਰ੍ਹਾਂ ਆਪਣੇ
ਮੰਗੂ ਦਮੇਲੀ ਤੇ ਮਹਿਕ ਜਿਸਮ। ਇੱਕ ਪਾਸੇ ਮੁੰਡੇ ਨੇ ਮੰਗੂ ਦੇ ਗਲ ਵਿੱਚ ਤਵੀਤ ਪਾਇਆ ਹੈ। ਮਾਤਾ ਸੁੱਖਾਂ ਸੁੱਖਦੀਆਂ ਹੈ ਕਿ ਮੇਰਾ ਪੁੱਤਰ ਮੱਲ ਬਣੇ।
ਪਹਿਲਵਾਨ ਅੰਮ੍ਰਿਤਸਰ ਤੋਂ ਪਹੁੰਚੇ ਹਨ, ਜੋ ਸ੍ਰੀ ਕੇਸਰੀ ਪਹਿਲਵਾਨ ਚੰਦਗੀ ਰਾਮ ਜੀ ਦੇ ਸ਼ਾਗਿਰਦਾਂ ਨੂੰ ਵੀ ਪਹੁੰਚੇ ਹਨ ਤੇ ਪ੍ਰਿਤਪਾਲ ਫਗਵਾੜਾ ਜੀ ਉਹ ਵੀ ਪਹੁੰਚੇ ਹਨ।
ਮੈਂ ਕਹਾ ਕਾਲਾ ਕੈਚ ਹੈ, ਲੰਮਾ ਹੈ, ਉੱਚਾ ਹੈ। ਔਰ ਇਸ ਕੁਸ਼ਤੀ ਨੂੰ ਗੁਰਦੀਪ ਮਹਿਰਾ ਵਾਲਾ ਕੋਚ ਸਾਹਿਬ ਕੁਸ਼ਤੀ ਕਰਵਾਊਗਾ। ਇੱਧਰ ਗੁਰਮੀਤ ਹੈ, ਗੁਰਦੀਪ ਤੇ ਗੁਰਮੀਤ ਤੇ ਕੋਚ ਹੈ ਤੇ ਬਹੁਤ ਵਧੀਆ ਕੁਸ਼ਤੀ ਹੈ।
ਮੈਂ ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ,
ਨਵੇਂ ਦਵਿੰਦਰ ਸਿੰਘ ਚੱਕ ਮੈਂ ਕਿਸੇ ਕਰ ਗੱਲ।
ਔਰ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਵਿੰਦਰ ਸਿੰਘ ਜੀ ਭੁੱਲਰ ਸਾਹਿਬ, ਐਸਐਚਓ ਸਾਹਿਬ ਥਾਣਾ ਸ਼ਾਹਕੋਟ, ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਨੇ।
ਜਿਨ੍ਹਾਂ ਨੇ ਸਾਡੇ ਨਗਰ ਵਿੱਚ ਪਹੁੰਚ ਕਰਕੇ ਇਹ ਮੇਲੇ ਦੀ ਇਹ ਛਿੰਝ ਫਾਰਮ ਛਿੰਝ ਦੀ ਰੌਣਕ ਨੂੰ ਵਧਾਇਆ ਹੈ। ਅੰਤ ਵਿੱਚ ਸਾਰਿਆਂ ਦਾ ਹੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ।
ਨਾਲ ਸਾਡੇ ਚੌਂਕੀ ਇੰਚਾਰਜ ਸਰਦਾਰ ਨਿਰਮਲ ਸਿੰਘ ਜੀ ਕਾਲੇ ਚੌਕ ਦੀ ਕੁਸ਼ਤੀ ਵਾਸਤੇ ਕੁਲਦੀਪ ਨਵਾਂ ਪਿੰਡ ਕਾਲੀਆਂ ਤੇ ਅਜਮੇਰ ਮਾਨਕਪੁਰ, ਹੈਰੀ ਬਿਸ਼ਨਪੁਰ, ਸਤੀ ਕਾਲਾ ਸਿੰਘਿਆ।
ਮੈਸੇਜ ਦਿੰਦਾ ਕਿ ਉਹ ਨਸ਼ਿਆਂ ਤੋਂ ਦੂਰ ਹੋ ਕੇ ਇਹ ਜੋ ਖੇਡਾਂ ਨਾਲ ਜੁੜਨ, ਕਿਉਂਕਿ ਜੋ ਨਵੇਂ ਪਹਿਲਵਾਨ ਪੈਦਾ ਕੀਤੇ ਜਾ ਸਕਣ।
ਆਜੋ ਆਜੋ ਭਲਵਾਨ ਜੀ, ਆਜੋ, ਟਾਈਮ ਨਹੀਂ ਭਲਵਾਨ।
ਸੋ ਨਵੀਂ ਪੀੜ੍ਹੀ ਨੂੰ ਮੇਰੀ ਇਹੀ ਹੱਥ ਜੋੜ ਕੇ ਬੇਨਤੀ ਹੈ ਕਿ ਉਹ ਖੇਡਾਂ ਨਾਲ ਜੁੜਨ ਤੇ ਨਸ਼ਿਆਂ ਤੋਂ ਤੱਕ ਦੂਰ ਹੋਣ।
ਸਤੀ ਪਹਿਲਵਾਨ ਭੱਜ ਕੇ ਖਾੜੇ 'ਚ, ਹੈਰੀ ਬਿਸ਼ਨਪੁਰ, ਕੁਲਦੀਪ ਪਹਿਲਵਾਨ ਖਾਲੇ ਕਾਲੀ ਆ ਨਵਾਂ ਪਿੰਡ ਕਾਲੀਆਂ ਤੇ ਅਜਮੇਰ ਮਾਨਕਪੁਰ। ਇਹ ਕਰੋ ਕੁਸ਼ਤੀ ਸ਼ੁਰੂ ਜੀ।
ਇੰਨਾ ਹੀ ਕਹਿੰਦਾ ਹੋਇਆ ਮੈਂ ਆਪ ਜੀ ਨੂੰ ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਵਧੀਆ ਕੁਸ਼ਤੀ ਹੈ।
ਤੇ ਮੈਂ ਬੇਨਤੀ ਕਰਦਾ ਮੈਂ ਦੋਨੇ ਪਹਿਲਵਾਨ ਨਾਲ ਕਾਲਾ ਪਹਿਲਵਾਨ ਜੀ, ਹਾਂ ਇੱਕ ਗੇੜਾ ਲਾਓ ਤੁਸੀਂ ਇਹਦੇ ਢੋਲ ਦੇ ਨਾਲ, ਸੰਗਤ ਜਿਹੜੀ ਤੁਹਾਡੇ ਨਾਲ ਜਾਊਗੀ। ਚਲੋ ਜੀ ਸਾਰੇ ਮੇਰੇ ਵੀ।
ਸਿੰਘ ਜੀ ਥਾਣੇਦਾਰ ਸਾਹਿਬ, ਉਹ ਵੀ ਆਪਣਾ ਮਾਣ ਸਨਮਾਨ ਪ੍ਰਾਪਤ ਕਰਨ। ਸਰਦਾਰ ਗੁਰਮੀਤ ਸਿੰਘ ਜੀ ਇਸ ਵੀਰ ਵੱਲੋਂ ਗਿਆਰਾਂ ਸੌ ਰੁਪਇਆ।
ਲੰਬੜਦਾਰ ਸਾਹਿਬ ਜੰਮਦੇ ਹੀ ਤਿੱਖੇ ਹੁੰਦੇ ਬੱਲਿਆ, ਉਹ ਟੀਕੇ ਲਾ ਲਾ ਕੇ ਨਹੀਂ ਕਦੇ ਵੀ ਦਲੇਰੀਆਂ ਆਉਂਦੀਆਂ, ਟੀਕੇ ਲਾ ਲਾ ਕੇ ਨਹੀਂ ਕਦੇ ਵੀ ਦਲੇਰੀਆਂ ਆਉਂਦੀਆਂ। ਬਹੁਤ ਵਧੀਆ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ। ਸਰਦਾਰ ਮੇਜਰ ਸਿੰਘ ਜੀ ਤਲਵੰਡੀ ਬੂਟੀਆਂ, ਵਾਹ ਵੀ ਵਾਹ, ਸਾਡੇ ਸਰਪੰਚ ਸਾਹਿਬ ਪੁੱਜੇ ਨੇ। ਸਰਪੰਚ ਸਾਹਿਬ ਸਟੇਜ ਤੇ ਆ ਜਾਓ, ਤਾਂ ਗੱਲ ਜੀ ਨਹੀਂ ਬਣਦੀ। ਸਰਦਾਰ ਮੇਜਰ ਸਿੰਘ ਜੀ,
ਸਰਪੰਚ ਸਾਹਿਬ ਸਟੇਜ ਤੇ ਆਓ ਜੀ। ਮੇਜਰ ਸਿੰਘ ਜੀ ਤਲਵੰਡੀ।
ਬਹੁਤ ਤਕੜਾ ਮੁਕਾਬਲਾ ਖੇਡ ਦੇ ਮੈਦਾਨ ਵਿੱਚ ਚੱਲਦਾ ਪਿਆ। ਕਹਿੰਦਾ ਕਰਨ ਤਪੱਸਿਆ ਪੁੱਤ ਲਈ ਮਾਪੇ, ਫਿਰ ਮਿਹਰ ਖੁਦਾ ਦੀ ਹੁੰਦੀ ਏ। ਚਾਵਾਂ ਦੇ ਨਾਲ ਪਾਲਣ ਪੁੱਤ ਨੂੰ, ਫਿਰ ਝੰਡੀ ਜਿੱਤ ਹੁੰਦੀ ਏ। ਗਿਆਨਵਾਨ ਦੀ ਸੰਗਤ ਚੰਗੀ, ਜਿਹੜੀ ਤਾਰ ਦਿੰਦੀ ਵਿਦਵਾਨਾਂ ਨੂੰ। ਖਾਣ ਪੀਣ ਤੇ ਮਿਹਨਤ ਵੱਡੀ ਚਾਹੀਦੀ ਭਲਵਾਨਾਂ ਨੂੰ। ਚੰਡੇ ਜੋ ਉਸਤਾਦ ਕਿਸੇ ਦਾ, ਵਕਤ ਪਾਵੇ ਤੂਫਾਨਾਂ ਨੂੰ। ਅਮਨ ਦੋਲ ਵੀ ਕਰੇ ਸਲਾਮਾਂ ਝੁਕ ਝੁਕ ਕੇ ਭਲਵਾਨਾਂ ਨੂੰ। ਅਮਨ ਦੋਲ ਵੀ ਕਰੇ ਸਲਾਮਾਂ ਝੁਕ ਝੁਕ ਕੇ ਭਲਵਾਨਾਂ ਨੂੰ। ਬਹੁਤ ਤਕੜਾ ਮੁਕਾਬਲਾ। ਇੱਕ ਬੰਨੇ ਹਰਸ਼ਾ ਨਾਲ ਲਿਆਕਤ ਆ। ਜੇ ਲਿਆਕਤ ਦੀ ਗੱਲ ਕਰਾਂ, ਇਹ ਮੁੰਡਾ ਮੁੰਦੀਆਂ ਦਾ ਜੇਤੂ ਆ, ਇਹ ਮੁੰਡਾ ਗੁਰਜਾਂ ਦਾ ਜੇਤੂ, ਬੱਕਰਿਆਂ ਦਾ ਜੇਤੂ। ਕਹਿੰਦਾ ਵੀ ਮੱਲ ਦੇ ਰਿਕਾਰਡ ਬੋਲਦੇ ਆ। ਹਰਸ ਵੀ ਚੜ੍ਹਦੀ ਬਰੇਸ ਮੱਲ ਆ, ਇਹਨੇ ਵੀ ਸਿਰੇਦਾਰ ਮੱਲ ਜਿਹੜੇ ਚਿੱਤ ਕੀਤੇ ਨੇ। ਬਹੁਤ ਤਕੜੀ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ। ਐਨ ਕਹਿੰਦੇ ਵੱਡੀਆਂ ਗੱਲਾਂ ਵੱਡੀਆਂ ਗੱਲਾਂ ਭੱਜਿਆਂ ਨੂੰ ਹੁੰਦੇ ਕੁਝ ਵਾਹਣ ਮਿੱਤਰੋ, ਅੱਜ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ। ਰਾਜਾ ਖੇਲਾ ਲਿਖੇ ਗੱਲ ਲੱਖ ਲਿਖਦੀ।
ਦੋਨੇ ਪਹਿਲਵਾਨ ਵਿੱਚ ਆਇਓ, ਵਿੱਚ ਆਇਓ ਛੱਡ ਕੇ ਵਿੱਚ।
ਅਖਾੜੇ ਦੇ ਵਿੱਚ ਆਓ ਜੀ, ਅਖਾੜੇ ਦੇ ਵਿਚਕਾਰ। ਬਹੁਤ ਹੀ ਸਤਿਕਾਰਯੋਗ ਸਰਦਾਰ ਮੇਜਰ ਸਿੰਘ ਜੀ ਹੁਣੀ ਮਾਣ ਨੇ ਸਾਨੂੰ। ਬਹੁਤ ਤਕੜੀ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ ਹੁੰਦੀ ਪਈ ਕੁਸ਼ਤੀ ਦੀ। ਵੇਖਾਂਗੇ ਕੀ ਕਹਿੰਦਾ। ਜੇ ਨਿਭਾਉਣੀ ਨਹੀਂ ਸੀ ਆਉਂਦੀ, ਨਾ ਲਾਇਓ ਕਿਸੇ ਨਾਲ ਯਾਰੀ। ਤਿੰਨੇ ਝੰਡੇ ਕੰਮ ਆਉਂਦੇ ਆ, ਚੇਲਾ ਖੁਰਪਾ ਤੇ ਖਿਡਾਰੀ, ਤਿੰਨੇ ਝੰਡੇ ਕੰਮ।
ਅੰਗਰੇਜ਼ ਹੋਣਾ ਹਿੱਸਾ ਪਾਇਆ ਕਰੋ ਤੇ ਇਸ ਨਗਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਸੀਂ ਚੱਲਦੇ ਵੀ ਆ ਤੇ ਅੱਗੇ ਤੋਂ ਵੀ ਆਪਾਂ ਚੱਲਣਾ। ਇਹ ਛਿੰਝ ਨੂੰ ਆਪਾਂ ਕੋਸ਼ਿਸ਼ ਕਰੀਏ ਅਗਲੀ ਵਾਰ ਇੱਥੇ ਰੁਸਤਮ ਭਲਵਾਨ ਲਿਆ ਕੇ ਘਲਾਈਏ ਤੇ ਬੁਲਾ ਤਾਂ ਆਪਾਂ ਰੁਸਤਮ ਐਤਕੀ ਵੀ ਦਿੱਤੇ, ਅਗਲੀ ਵਾਰ ਆਪਾਂ ਤੇ ਰੁਸਤਮ ਦੀ ਕੁਸ਼ਤੀ ਇੱਥੇ ਕਰਾ ਦਈਏ ਲਿਆ ਕੇ, ਮਾਤਾ ਮਿਹਰ ਕਰੇ। ਲਓ ਜੀ, ਇੱਕ ਵੱਡੀ ਕੁਸ਼ਤੀ ਚਾਹੁੰਦੇ ਤਾਂ ਇੱਕ ਵਾਰ ਤਾੜੀ ਮਾਰੋ ਮੇਰੇ ਵੀਰ ਖਿੱਚ ਕੇ ਸਾਰੇ ਜਾਣੇ। ਮੈਂ ਮੈਂ ਤੁਹਾਡਾ ਦਿਲੋਂ ਧੰਨਵਾਦੀ ਆ ਜਿਹੜਾ ਤੁਸੀਂ ਕੁਸ਼ਤੀ ਨੂੰ ਇੰਨਾ ਪਿਆਰ ਕਰਦੇ ਆ।
ਵਾਹ ਵਾਹ।
ਇੱਥੇ ਮੇਰੇ ਵੀਰ ਸਾਡੀ ਕੁਸ਼ਤੀ ਨਾਲ ਪਿਆਰ ਬਣਾਈ ਰੱਖਿਓ ਤੇ ਕੁਸ਼ਤੀ ਲਈ ਸਮਾਂ ਕੱਢਦੇ ਰਹੋ। ਆਪ ਆਓ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਓ। ਜਿੰਨੇ ਵੀ ਤੁਸੀਂ ਪਹੁੰਚੇ ਆ, ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਜੀ ਆ ਧੰਨਵਾਦ ਜੀ।
ਨਾਲ ਹੀ ਇੱਕ ਹੋਰ ਬੇਨਤੀ ਆ, ਆਪਣੇ ਖਾੜੇ ਵੀ ਲਾਗੇ ਬੰਨੇ ਚੱਲਦੇ ਨੇ।
ਜਿਨ੍ਹਾਂ ਭਲਵਾਨਾਂ ਨੇ ਖਾੜੇ 'ਚ ਟ੍ਰੇਨਿੰਗ ਲੈਣ, ਸਾਡੇ ਲਹਿੰਬਰ ਸਿੰਘ ਭਲਵਾਨ ਜੀ ਦਾ ਖਾੜਾ ਚੱਲਦਾ, ਭੀਮਾ ਭਲਵਾਨ ਜੀ ਦਾ, ਸਾਡੇ ਗੁਰੂ ਜੀ ਮਿਹਰਦੀਨ ਜੀ ਦਾ ਖਾੜਾ ਚੱਲਦਾ, ਕਿਉਂਕਿ ਇੱਥੇ ਕੋਚਿੰਗ ਬਿਲਕੁਲ ਫ੍ਰੀ ਦਿੰਦੇ ਨੇ ਸਾਰੇ ਖਾੜਿਆਂ 'ਚ। ਕਿਉਂਕਿ ਲਹਿੰਬਰ ਸਿੰਘ ਭਲਵਾਨ ਨੇ ਤਾਂ ਮੈਟ ਵੀ ਲਾਏ ਨੇ ਉੱਥੇ ਖਾੜੇ ਵਿੱਚ, ਹੋਰ ਵੀ ਵਧੀਆ ਸਹੂਲਤਾਂ ਰਾਸ਼ਨ ਪਾਣੀ ਭਲਵਾਨਾਂ ਨੂੰ ਦਿੰਦੇ ਨੇ। ਤੇ ਭਲਵਾਨ ਰਹਿਣ ਵਾਸਤੇ ਵੀ ਖਾਸ ਪ੍ਰਬੰਧ ਹੈ। ਇਹਨਾਂ ਖਾੜਿਆਂ 'ਚ ਆਪਣੇ ਬੱਚਿਆਂ ਨੂੰ ਜ਼ਰੂਰ ਭੇਜਿਆ ਕਰੋ ਤਿੰਨਾਂ ਚਾਰ ਖਾੜੇ ਜਿਹੜੇ ਖੇਡ ਦੇ ਮੈਦਾਨ 'ਚ। ਹਾਂਜੀ ਭਲਵਾਨ ਜੀ।
ਸ਼ਾਬਾਸ਼ ਬਈ ਸ਼ਾਬਾਸ਼, ਦੋਨੇ ਪਹਿਲਵਾਨ ਬੜੇ ਵਧੀਆ ਕੁਸ਼ਤੀ ਲੜਦੇ ਆ, ਵਧੀਆ ਕੁਸ਼ਤੀ ਲੜਦੇ ਆ, ਬੜੇ ਸਿਆਣੇ ਲੜਨ ਵਾਲੇ ਦੋਨੇ ਹੀ। ਤੇ ਸ਼ਾਬਾਸ਼ ਵੱਲੋਂ ਕੁਸ਼ਤੀ ਦਾ ਵਧੀਆ ਕੋਈ ਦਾ ਮਾਰ ਕੇ ਫੈਸਲਾ ਦਿਓ, ਕਿਉਂਕਿ ਸੰਗਤ ਪੱਬਾ ਭਾਰ ਹੋ ਕੇ ਤੁਹਾਡੀ ਕੁਸ਼ਤੀ ਵੇਖ ਰਹੀ ਆ। ਇਹ ਇੱਕ ਦੋਨੇ ਪਹਿਲਵਾਨ ਨੋਟ ਕਰ ਲਓ, ਇਹ ਕੁਸ਼ਤੀ ਕਿਸੇ ਵੀ ਹਾਲਤ ਦੇ ਵਿੱਚ ਬਰਾਬਰ ਨਹੀਂ ਛਡਾਈ ਜਾਣੀ। ਇਹਦਾ ਰਿਜ਼ਲਟ ਆਪਾਂ ਇੱਥੋਂ ਲੈ ਕੇ ਭੇਜਣਾ। ਇੱਕ ਪਹਿਲਵਾਨ ਦੇ ਆਪਾਂ ਸਿਰ ਤੇ ਪੱਗ ਬੰਨ੍ਹ ਕੇ ਅਖਾੜੇ ਚੋਂ ਕੱਢਣਾ।
ਹਾਂ, ਪੱਗ ਦਾ ਗੇੜਾ ਵੀ ਲਾਓ ਯਾਰ, ਕਿੱਥੇ ਪੱਗ ਲਾ ਕੇ ਬੈਠੇ ਨੇ ਬਾਈ, ਖਾੜੇ 'ਚ ਗੇੜਾ ਲਵਾਓ। ਕਹਿੰਦਾ ਚੀਰ ਦਿੰਦੇ ਨੇ ਪਹਾੜ, ਹੁੰਦਾ ਜਿਨ੍ਹਾਂ ਨੂੰ ਜਨੂਨ, ਮੰਜ਼ਿਲਾਂ ਤੋਂ ਦੂਰ ਰਹਿ ਕੇ ਕਿੱਥੇ ਮਿਲਦਾ ਸਕੂਨ। ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਬਸ ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ ਤੇ ਜਾਰੀ ਜੰਗ ਰੱਖਿਓ। ਅੱਜ ਦਾ ਲਾਈਵ ਪ੍ਰੋ ਆਪਣਾ ਲਾਈਵ ਟੀਵੀ ਸੁਖਮਨ ਭਲਵਾਨ ਲਹਿੰਬਰ ਸਿੰਘ ਭਲਵਾਨ ਦਾ ਪੁੱਤਰ ਆ। ਬਹੁਤ ਵਧੀਆ ਸਾਹਮਣੇ ਮੁਕਾਬਲਾ ਚੱਲਦਾ ਪਿਆ ਖੇਡ ਦੇ ਮੈਦਾਨ ਵਿੱਚ। ਐਨ ਕਹਿੰਦੇ ਵੀ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ, ਵੇਖਾਂਗੇ ਕੀ ਗੱਲ ਬਣਦੀ ਕੁਸ਼ਤੀ ਦੀ। ਇਹ ਸਮੇਂ ਦੀਆਂ ਬਾਤਾਂ, ਇਹ ਵੀ ਸਮੇਂ ਦੀਆਂ ਬਾਤਾਂ। ਕਹਿੰਦਾ ਖੇਡ ਕਬੱਡੀ ਫੁਰਤੀ ਦੀ, ਕੰਮ ਭਿੜਨਾ ਝੋਟੇ ਦਾ, ਜੀਦਾਰੀ ਦੀ ਕੁਸ਼ਤੀ ਪੱਕਾ ਸਾਧ ਲਗੋਟੇ ਦਾ। ਇਹ ਤੰਦਰੁਸਤੀ ਦਾ ਮੇਲਾ, ਮੇਲਾ ਨਹੀਂ ਬਿਮਾਰਾਂ ਦਾ, ਮੇਲਣ ਬਣ ਕੇ ਵੇਖ ਮੇਲਣੇ, ਆ ਮੇਲਾ ਯਾਰਾਂ ਦਾ, ਆ ਮੇਲਾ ਭਲਵਾਨਾਂ।
ਜੋ ਜੋ ਲੈ ਕੇ ਦੇਤਾ ਇਹਨਾਂ ਨੇ, ਭੋਰਾ ਨਾ ਨਹੀਂ ਕੀਤੀ। ਉਧਰ ਵਿਜੇ ਥਾਣੇਦਾਰ ਬੈਠਾ, ਕਹਿੰਦਾ ਕੋਈ ਗੱਲ ਨਹੀਂ, ਝੱਲ ਲਾਂਗੇ ਵਾਧਾ ਘਾਟਾ। ਜੀਤ ਸਾਡਾ ਥਾਣੇਦਾਰ ਬੈਠਾ, ਨਿਰਮਲ ਸਿੰਘ ਜੀ ਸਾਡੇ ਥਾਣੇਦਾਰ ਬੈਠੇ, ਗਿਆਨ ਸਿੰਘ ਜੀ ਬੈਠੇ ਆ, ਇੱਕ ਸਾਡਾ ਮੋਹਨ ਥਾਣੇਦਾਰ ਬੈਠਾ। ਬਈ ਰਿਟਾਇਰ ਵਾਲੇ ਬੰਦੇ ਆ ਸਾਡੇ ਪੁਰਾਣੇ ਸੱਜਣ ਜਿੰਨੇ ਵੀ।
ਸਿੰਘ ਜੀ ਥਾਣੇਦਾਰ ਸਾਹਿਬ ਸੈਦਪੁਰ ਦੀ ਧਰਤੀ ਤੇ ਮਸਤ ਬਾਬੇ ਰਾਮ ਲਾਲ ਜੀ ਦੇ ਦਰਬਾਰ ਤੇ ਜਿੱਥੇ ਵੱਡਾ ਕੁਸ਼ਤੀ ਦੰਗਲ ਕਰਾਇਆ ਜਾਣਾ, ਜਿੱਥੇ ਕਹਿੰਦੇ ਵੀ ਸਿਰੇਦਾਰ ਮੱਲ ਪੁੱਜਣੇ ਆ, ਸਰਦਾਰ ਗਿਆਨੀ ਨੂੰ ਬੇਨਤੀ ਆ ਹੁਮ ਹੁਮ ਆ ਕੇ ਪੁੱਜੋ ਜੀ। ਬਹੁਤ ਤਕੜੀ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ, ਵੇਖਾਂਗੇ ਕੀ ਗੱਲ ਬਣਦੀ ਕੁਸ਼ਤੀ ਦੀ। ਇਹ ਸਮੇਂ ਦੀਆਂ ਬਾਤਾਂ, ਇਹ ਵੀ ਸਮੇਂ ਦੀਆਂ ਬਾਤਾਂ। ਬਹੁਤ ਤਕੜਾ ਮੁਕਾਬਲਾ। ਇੱਕ ਬੰਨੇ ਹਰਸ਼ ਦੀ ਗੱਲ ਕਰਾਂ ਜਾਂ ਲਿਆਕਤ ਦੀ ਗੱਲ ਕਰਾਂ, ਵੇਖਾਂਗੇ ਕੀ ਗੱਲ ਬਣਦੀ ਕੁਸ਼ਤੀ ਦੀ। ਇਹ ਸਮੇਂ ਦੀਆਂ ਬਾਤਾਂ, ਕੋਈ ਸੋਚਦਾ ਲਿਆਕਤ ਜਿੱਤੇਗਾ, ਕੋਈ ਸੋਚਦਾ ਹਰਸ਼ ਜਿੱਤੇਗਾ, ਸ਼ੱਕ ਤਾਂ ਮੇਰੇ ਵੀਰੋ ਰਹਿਣੀ ਆ। ਛਿੰਝ ਮੇਲਾ ਕਹਿੰਦੇ ਨੰਗਲ ਅੰਬੀਆਂ ਦਾ, ਧੱਕ ਤਾਂ ਮੇਰੇ ਵੀਰੋ ਪੈਣੀ ਆ। ਟਾਈਮ ਜਿਹੜਾ ਪੂਰਾ ਹੋ ਗਿਆ ਜੀ।
ਲਓ ਜੀ, ਸਮੇਂ ਨੂੰ ਮੁੱਖ ਰੱਖਦਾ ਹੋਇਆ ਕੁਸ਼ਤੀ ਤਾਂ ਅਸੀਂ ਚਾਹੁੰਦੇ ਸੀ ਵੀਹ ਪੱਚੀ ਮਿੰਟ ਕਰਾਈਏ, ਕਿਉਂਕਿ ਹਨੇਰਾ ਹੋ ਗਿਆ, ਫਿਰ ਕੁਸ਼ਤੀ ਦਾ ਮਜ਼ਾ ਨਹੀਂ ਆਉਂਦਾ। ਇਸ ਕਰਕੇ ਅਸੀਂ ਪੰਜ ਮਿੰਟ ਜਿਹੜੀ ਇਹ ਕੁਸ਼ਤੀ ਘੱਟ ਕਰਾਈ ਆ, ਵੀਹ ਮਿੰਟ। ਲਓ ਜੀ,
ਬਹੁਤ ਤਕੜੀ ਕੁਸ਼ਤੀ ਖੇਡ ਦੇ ਮੈਦਾਨ ਵਿੱਚ।
ਸ਼ਾਬਾਸ਼ ਬਾਈ,
ਲੈ ਵੀ ਮੱਲੋ, ਰਿਸਕ ਤਾਂ ਲੈਣਾ ਪੈਣਾ, ਰਿਸਕ ਤਾਂ ਲੈਣਾ ਪੈਣਾ। ਕਹਿੰਦਾ ਮਿਹਨਤਾਂ ਤੇ ਜ਼ੋਰ ਪੂਰਾ ਲਾਉਣਾ ਪੈਂਦਾ ਹੱਥ ਮੰਜ਼ਲਾਂ ਤੇ ਪਾਉਣ ਨੂੰ। ਰੱਬ ਘਰੇ ਬੈਠਾ ਰੋਟੀ ਨਹੀਂ ਉਹ ਦਿੰਦਾ।
ਸ਼ਾਬਾਸ਼ ਬਾਈ, ਸ਼ਾਬਾਸ਼ ਢੋਲੀ, ਇੱਕ ਮਿੰਟ ਬਾਈ, ਸ਼ਾਬਾਸ਼ ਮੱਲਾ ਬਾਈ, ਸ਼ਾਬਾਸ਼ ਬਾਈ, ਸ਼ਾਬਾਸ਼ ਬਾਈ, ਸ਼ਾਬਾਸ਼, ਸ਼ਾਬਾਸ਼ ਬਾਈ, ਸ਼ਾਬਾਸ਼।
ਉਹ ਵੀ ਮਾਰੋ ਜ਼ੋਰ ਮਾਰੋ, ਬੱਲੇ ਬੱਲੇ ਲਿਆ ਕੇ ਤੇ ਬਹੁਤ ਤਕੜੀ ਕੁਸ਼ਤੀ ਆ ਵੀ।
ਲਓ ਜੀ, ਜਿੰਨਾ ਪਹਿਲਵਾਨ ਵੀਹ ਮਿੰਟ ਪੰਦਰਾਂ ਮਿੰਟ ਘੋਲਦੇ ਟਾਈਮ ਲਾਉਂਦੇ ਆ, ਉਹਨਾਂ ਫਿਰ ਇੱਕ ਮਿੰਟ ਤੇ ਵੀ ਟਾਈਮ ਲੱਗ ਜਾਂਦਾ। ਸ਼ਾਬਾਸ਼ ਮੱਲੋ, ਸ਼ਾਬਾਸ਼, ਬਹੁਤ ਵਧੀਆ ਕੁਸ਼ਤੀ, ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਬੱਲੇ
ਅਜੇ ਪੁਆਇੰਟ ਨਹੀਂ ਬਣਿਆ, ਹੱਲੇ ਨਹੀਂ ਬਣਿਆ, ਹੱਲੇ ਪੁਆਇੰਟ ਨਹੀਂ ਬਣਿਆ।
ਹਾਲੇ ਨਹੀਂ, ਹਾਲੇ ਨਹੀਂ, ਹਾਲੇ ਨਹੀਂ,
ਹਾਂ।
ਹੁਣ ਬਣ ਗਿਆ ਜੀ। ਆ ਕੌਣ ਆ? ਆ ਲਿਆਕਤ ਪਹਿਲਵਾਨ ਸੰਧੂ ਸਾਹਿਬ। ਮਾਂ ਨੇ ਸਾਨੂੰ ਸਾਰੇ ਭਰਾਵਾਂ ਤੇ ਯਾਦਗਾਰੀ ਤਸਵੀਰ ਹੋਈ ਆ। ਦਿਲੋਂ ਧੰਨਵਾਦ ਆ ਜੀ। ਆ ਕਿਸੇ ਭਰਾ ਦਾ ਫੋਨ ਜਿਹੜਾ ਇੱਥੇ ਕਿਸੇ ਭਲਵਾਨ ਦਾ ਹੋਵੇ ਜਾਂ ਕਿਸੇ ਦਾ ਹੋਵੇ, ਲਹਿੰਬਰ ਭਲਵਾਨ ਕੋਲ ਲੈ ਸਕਦੇ ਨੇ ਆ।